ਸਰਦਾਰੀ ਸਾਡੀ ਤਾਜ ਹੈ, ਪੱਗ ਸਾਡੀ ਤਾਜ ਹੈ। ਪੱਗ ਦਾ ਹਾਲ ਦੇਖ ਲਓ ਜੀ, ਸਰਦਾਰ ਦੀ ਪੌਣੀ ਕਦੇ ਨਹੀਂ ਟੁੱਟਦੀ, ਇਹ ਤੁਸੀਂ ਵੀ ਮੰਨੋਗੇ ਇਸ ਚੀਜ਼ ਨੂੰ। ਘਸੀ ਵੀ ਹੈ, ਪਾਟੀ ਵੀ ਹੈ ਪੱਗ, ਆਹ ਦੇਖੋ ਜੀ, ਆਹ ਦੇਖੋ। ਮੇਰਾ ਕਲੇਜਾ ਛੱਲੀ ਛੱਲੀ ਹੁੰਦਾ ਬੋਲਦੇ ਵੇ। ਇਹਨਾਂ ਨੇ ਸਾਡੀ ਸਿੱਖੀਜ਼ਮ ਦੀ ਆਨ ਮਾਨ ਸ਼ਾਨ ਤੇ ਵੀ ਅਟੈਕ ਕੀਤਾ। ਇਹ ਰੋਲੂੰਗੀ ਨਹੀਂ ਮੈਂ ਪੱਗ, ਇਹ ਸਾਡੀ ਇੱਜ਼ਤ ਹੈ, ਇਹਨੂੰ ਬੇਇੱਜ਼ਤੀ ਨਹੀਂ ਕਰਨ ਦੂੰਗੀ ਮੈਂ ਇਸ ਪੱਗ ਦੀ। ਆਹ ਦੇਖੋ ਜੀ ਧਿਆਨ ਨਾਲ, ਆਹ ਪੱਤੇ ਦਿਖ ਰਹੇ ਬਾਲਾਂ 'ਚ। ਕੀ ਮਨਾਉਣਾ ਕੀ ਚਾਹੁੰਦੇ ਸੀ? ਕੀ ਮਨਾਉਣਾ ਚਾਹੁੰਦੇ ਸੀ ਵੀ ਨਸ਼ਾ ਵੇਚੋ? ਕੀ ਮਨਾਉਣਾ ਚਾਹੁੰਦੇ ਸੀ ਤੁਸੀਂ ਨਸ਼ਾ ਕਰਦੇ ਹੋ, ਨਹੀਂ ਮੰਨਦੇ ਹੋ? ਉਹ ਟੀਚਰ ਸੀ। ਮੈਂ 23 ਮਈ ਦੀ ਗੱਲ ਕਰਦੀ ਹਾਂ। 23 ਮਈ ਨੂੰ ਮੇਰੇ husband by profession he was a teacher and 13 ਸਾਲ ਤੋਂ ਪੜ੍ਹਾ ਰਹੇ ਸੀ। ਉਹ ਇੰਗਲਿਸ਼ ਦੇ, ਫ੍ਰੈਂਚ ਦੇ ਐਕਸਪਰਟ ਸੀ, ਮਤਲਬ ਅੱਛੇ ਅੱਛੇ ਰੈਪੂਟੇਟਡ ਇੰਸਟੀਟਿਊਸ਼ਨਸ 'ਚ ਪੜ੍ਹਾ ਕੇ ਆਏ ਨੇ, ਜਿਵੇਂ Baba Farid College of Engineering and Technology, then YS College Barnala. ਖੁਦ ਵੀ ਉਹਨਾਂ ਨੇ ਕੰਮ ਕੀਤਾ ਸੀ ਜਿਹਦਾ ਨਾਮ ਸੀ ABCD IELTS institute. But ਚਲੋ ਲੋਕਡਾਊਨ ਦੇ ਦੌਰਾਨ ਉਸ ਟਾਈਮ ਕਾਫੀ ਲਾਸ ਹੋ ਗਏ ਸੀ, because lockdown ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਾਫੀ ਬਿਜ਼ਨਸ ਸ਼ਟਡਾਊਨ ਹੋ ਗਏ ਸੀ। ਬਟ ਲਾਈਕ ਜੋ ਟਰੈਕ ਰਿਕਾਰਡ ਸੀ, ਹੀ ਵਾਸ ਇਨਟੂ ਟੀਚਿੰਗ, ਠੀਕ ਹੈ ਜੀ। 23 ਮਈ ਨੂੰ ਉਹ ਆਪਣੀ ਡਿਊਟੀ ਗਏ। He was working as an IELTS trainer, senior IELTS trainer in an IELTS institute ਜੋ ਅਜੀਤ ਰੋਡ 'ਤੇ ਸੀ। ਐਂਡ ਉਹ ਨਾਰਮਲੀ ਜਿਵੇਂ 8:15 ਰੂਟੀਨ 'ਚ ਜਾਂਦੇ ਸੀ, ਉੱਦਾਂ ਹੀ ਗਏ ਸੀ। ਉਸ ਤੋਂ ਬਾਅਦ ਮੇਰੀ ਰੈਗੂਲਰ ਜਿਵੇਂ ਗੱਲ ਹੁੰਦੀ ਸੀ, ਉੱਦਾਂ ਹੀ ਗੱਲ ਹੋ ਰਹੀ ਸੀ ਕਿ ਤੁਸੀਂ ਠੀਕ ਹੋ, because morning 'ਚ ਥੋੜ੍ਹਾ ਉਹਨਾਂ ਦਾ ਪੇਟ ਅਪਸੈਟ ਸੀ, ਤਾਂ ਕਹਿ ਰਹੇ ਸੀ ਮੈਂ ਰੋਟੀ ਨਹੀਂ ਖਾਣੀ, ਵੀ ਤੁਸੀਂ ਚਲੋ, ਮੈਂ ਉਹਨਾਂ ਨੂੰ ਕਿਹਾ ਫਰੂਟਸ ਖਾ ਲਓ, ਖਾਲੀ ਪੇਟ ਨਾ ਜਾਓ। ਆਹੀ ਗੱਲ ਹੋਈ ਸੀ। Then ਉਹ ਜਦੋਂ ਇੰਸਟੀਚਿਊਟ ਪਹੁੰਚਦੇ ਉਦੋਂ ਵੀ ਮੇਰੀ ਗੱਲ ਹੁੰਦੀ ਹੈ ਬਾਈ WhatsApp, ਨਾਟ ਕਾਲ। ਸਭ ਕੁਛ ਠੀਕ ਚੱਲ ਰਿਹਾ ਸੀ, ਉਹ ਵੀ ਬਿਜ਼ੀ ਸੀ। ਇੱਕ ਵਾਰ ਵਿੱਚ ਵੀ ਮੈਂ ਕਾਲ ਕੀਤੀ ਸੀ ਕਿ ਵੀ ਲੰਚ ਕਰ ਲਓ, ਕਹਿੰਦੇ ਕਿ ਲੰਚ ਤਾਂ ਨਹੀਂ, ਚਲੋ ਮੈਂ ਕਿਹਾ ਚਲੋ ਜੂਸ ਲੈ ਲਓ। ਰੂਟੀਨ 'ਚ ਜਿਵੇਂ ਗੱਲ ਹੁੰਦੀ ਸੀ ਉੱਦਾਂ ਹੀ। Then 5:30 ਮੈਂ ਕਾਲ ਕੀਤੀ ਉਹਨਾਂ ਨੂੰ ਕਿ ਕਦੋਂ ਤੱਕ ਆ ਰਹੇ ਹੋ, because ਉਹ 5:30 6 ਦੇ ਵਿੱਚ ਵਿੱਚ ਆ ਜਾਂਦੇ ਸੀ ਐਂਡ ਅਸੀਂ ਸ਼ਾਮ ਦੀ ਚਾਹ ਇਕੱਠੇ ਹੀ ਪੀਂਦੇ ਸੀ। ਤਾਂ ਮੈਨੂੰ ਕਹਿੰਦੇ ਨੈਂਸੀ ਤੂੰ ਚਾਹ ਰੱਖ, ਮੈਂ ਆ ਗਿਆ, ਜੋ ਲਾਸਟ ਗੱਲ ਹੋਈ ਹੈ। ਐਂਡ ਆਹੀ ਉਹਨਾਂ ਦੇ ਲਾਸਟ ਸ਼ਬਦ ਸੀ, ਤੂੰ ਚਾਹ ਰੱਖ ਮੈਂ ਆ ਗਿਆ। ਉਸ ਤੋਂ ਬਾਅਦ ਉਹ ਕਦੇ ਨਹੀਂ ਆਏ। ਮੈਂ ਫਿਰ ਵੀ ਵੇਟ ਕੀਤਾ ਕਿਉਂਕਿ ਉਸ ਟਾਈਮ ਤੱਕ ਮੈਨੂੰ ਸਭ ਕੁਝ ਸਹੀ ਲੱਗ ਰਿਹਾ ਸੀ ਕਿ ਚਲੋ ਆ ਜਾਣਗੇ। ਮੈਂ ਚਾਹ ਬਣਾਉਣ ਲੱਗ ਗਈ, 6 ਵਜੇ ਤੱਕ ਪਹੁੰਚੇ ਨਹੀਂ ਘਰੇ। ਮੈਂ 6:05 ਵਜੇ ਤੱਕ, 6:05 ਤੱਕ ਮੈਂ ਵੇਟ ਕੀਤਾ। ਮੈਂ ਕਿਹਾ ਮੰਮੀ ਅੱਜ ਲੇਟ ਹੋ ਗਏ, ਪਤਾ ਨਹੀਂ ਅੱਗੇ ਤਾਂ ਹੋਏ ਨਹੀਂ, ਵੀ ਮੈਂ ਫੋਨ ਕਰਕੇ ਪੁੱਛਦੀ ਹਾਂ। ਫੋਨ ਸਵਿਚ ਆਫ ਆ ਰਿਹਾ ਸੀ। ਮੈਂ ਕਿਹਾ ਚਲੋ, ਉਸ ਟਾਈਮ we as a wife ਮੇਰੇ ਮਨ 'ਚ ਇਹ ਸੀ ਕਿ ਮੈਂ ਕਿਹਾ ਚਲੋ ਐਂਡਰੋਇਡ ਫੋਨ ਹੈ, ਡੈੱਡ ਹੋ ਜਾਂਦਾ ਕਈ ਵਾਰੀ, ਬੈਟਰੀ ਲੋ ਹੋ ਜਾਂਦੀ ਹੈ। It was like normally ਲੱਗ ਰਿਹਾ ਸੀ ਮੈਨੂੰ। ਮੈਂ 10 ਮਿੰਟ ਰੁਕ ਕੇ ਫਿਰ ਮੈਂ 6:15 ਕਾਲ ਕੀਤੀ, ਫੋਨ ਸਵਿਚ ਆਫ। ਫਿਰ ਵੀ ਮੇਰੇ ਮਨ 'ਚ ਆਈ ਸੀ ਵੀ ਚਲੋ ਵੀ ਕਈ ਵਾਰ ਬੰਦੇ ਦਾ ਪਲਾਨ ਬਣ ਜਾਂਦਾ ਹੈ, ਫੋਨ ਔਨ ਨਹੀਂ ਹੁੰਦਾ। ਮੈਂ ਕਿਹਾ ਮੰਮੀ ਚਲੋ ਕੋਈ ਨਹੀਂ, 10 ਮਿੰਟ ਆਪਾਂ ਹੋਰ ਰੁਕ ਜਾਂਦੇ ਹਾਂ। ਮੈਂ 6:30 ਵਜੇ ਫਿਰ ਫੋਨ ਕੀਤਾ, ਅਗੇਨ ਫੋਨ ਸਵਿਚ ਆਫ। ਇੱਦਾਂ ਹੀ ਮੈਂ ਟਰਾਈ ਕਰਦੀ ਰਹੀ, 6:30, 6:45, 7, 5-5 ਮਿੰਟ ਬਾਅਦ, 7 ਵਜੇ ਤੋਂ ਬਾਅਦ ਮੈਂ ਲਗਾਤਾਰ ਟਰਾਈ ਕੀਤਾ ਫੋਨ।
7 ਵਜੇ ਤੋਂ, ਮਤਲਬ 7 ਵਜੇ ਤੋਂ ਲਗਾਤਾਰ ਮੈਂ ਤੇ ਮੰਮੀ ਅਸੀਂ ਦੋਨੋਂ ਲੱਗੇ ਰਹੇ। 8 ਵਜੇ ਤੱਕ ਅਸੀਂ ਕੰਟੀਨਿਊਸਲੀ ਲੱਗੇ ਰਹੇ, ਮਤਲਬ 2 ਘੰਟੇ ਤਾਂ ਹੋ ਹੀ ਗਏ ਸੀ 6 ਵਜੇ ਤੋਂ ਲੈ ਕੇ 8 ਵਜੇ ਤੱਕ। ਉਹ ਤੋਂ ਬਾਅਦ 8:15 ਵਜੇ ਡੈਡੀ ਆਏ। ਡੈਡੀ ਕਹਿੰਦੇ ਵੀ ਅੱਜ ਬੱਚਾ ਆਇਆ ਨਹੀਂ, ਵੀ ਕਾਰ ਵੀ ਨਹੀਂ ਆਈ। ਮੈਂ ਕਿਹਾ, ਡੈਡੀ, ਪਤਾ ਨਹੀਂ ਕੀ ਗੱਲ ਹੋ ਗਈ, ਫੋਨ ਸਵਿਚ ਆਫ ਹੋ ਗਿਆ, ਕਿਤੇ ਗੱਡੀ ਨਾ ਖਰਾਬ ਹੋ ਗਈ ਹੋਵੇ। ਮੈਂ ਜਸਟ ਅਜ਼ੰਪਸ਼ਨ ਲਗਾ ਰਹੀ ਸੀ। ਤਾਂ 8:15 ਵਜੇ ਫਿਰ ਡੈਡੀ ਵੀ, ਮਤਲਬ ਕੰਟੀਨਿਊ ਅਸੀਂ ਤਿੰਨੋਂ ਹੀ ਫੋਨ ਕਰ ਰਹੇ ਸੀ। ਮੈਂ ਫਰੈਂਡਸ ਨੂੰ ਫੋਨ ਕਰਨਾ ਸ਼ੁਰੂ ਕੀਤਾ ਕਿ ਚਲੋ ਪੁੱਛਾਂ ਮੈਂ, ਕਿਸੇ ਦੇ ਘਰੇ ਤਾਂ ਨਹੀਂ ਚਲੇ ਗਏ ਜਾਂ ਗੱਡੀ ਤਾਂ ਨਹੀਂ ਖਰਾਬ ਹੋ ਗਈ। ਮੰਮੀ ਵੀ ਫੋਨ ਕਰ ਰਹੀ ਸੀ, ਡੈਡੀ ਵੀ ਫੋਨ ਕਰ ਰਹੇ ਸੀ। ਤਾਂ 8:30 ਅਪਰੋਕਸੀਮੇਟਲੀ, ਐਗਜ਼ੈਕਟ ਟਾਈਮ ਮੈਨੂੰ ਨਹੀਂ ਪਤਾ, 8:33 ਸੀ ਸ਼ਾਇਦ, ਤਾਂ ਫੋਨ ਸਵਿਚ ਔਨ ਹੁੰਦਾ ਹੈ ਨਰਿੰਦਰ ਦਾ, ਮੇਰੇ ਹਸਬੈਂਡ the phone on ਹੁੰਦਾ ਹੈ ਤੇ ਕੋਈ ਅਨਨੋਨ ਪਰਸਨ ਫੋਨ ਚੱਕਦਾ ਹੈ ਤੇ ਕਹਿੰਦਾ ਹੈ ਕਿ ਡੈਡੀ ਨੇ ਇਮੀਡੀਏਟਲੀ ਕਿਹਾ ਕਿ ਕਿੱਥੇ ਰਹਿ ਗਿਆ ਤੂੰ, ਘਰੇ ਨਹੀਂ ਪਹੁੰਚਿਆ ਹਾਲੇ ਤੱਕ, ਜਿਵੇਂ ਇੱਕ ਫਾਦਰ ਗੱਲ ਕਰਦੇ ਆ। ਉਹ ਕਹਿੰਦਾ ਕਿ ਮੈਂ ਨਰਿੰਦਰ ਨਹੀਂ ਬੋਲ ਰਿਹਾ, ਮੈਂ ਕੋਈ ਨਾਮ ਦੱਸਿਆ ਸੀਗਾ, ਮੈਂ ਬੋਲ ਰਿਹਾ, ਮੈਂ ਨਰਿੰਦਰ ਨਹੀਂ ਬੋਲ ਰਿਹਾ, ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ, ਸਿਵਲ ਹਸਪੀਟਲ 'ਚ ਤੁਸੀਂ ਆ ਜਾਓ। ਇਹ ਉਹਨਾਂ ਨੇ ਕਿਹਾ ਸਾਨੂੰ, ਨਾਮ ਨਹੀਂ ਦੱਸਿਆ ਸੀਗਾ। ਤੇ ਅਸੀਂ ਇੱਕਦਮ, ਸਾਨੂੰ ਉਹਦਾ ਸ਼ੌਕ ਲੱਗ ਗਿਆ। ਦੇਖੋ, ਫੈਮਿਲੀ 'ਚ 5:30 ਮੇਰੀ ਗੱਲ ਹੁੰਦੀ ਹੈ, 8:30 ਵਜੇ ਸਾਨੂੰ ਇੱਕਦਮ ਉਹਨਾਂ ਦੇ ਫੋਨ ਤੋਂ ਹੀ ਨਿਊਜ਼ ਮਿਲਦੀ ਹੈ ਕਿ ਐਕਸੀਡੈਂਟ ਹੋ ਗਿਆ। ਤੇ ਫਿਰ ਡੈਡੀ ਨੇ ਪੁੱਛਿਆ ਕਿ ਵੀ ਕਿੰਨਾ ਕੁ ਹੋਇਆ ਹੈ, ਵੀ ਕਿੰਨੀ ਕੁ ਸੱਟ ਲੱਗੀ ਹੈ। ਕਹਿੰਦਾ ਕਿ ਸੱਟ ਤਾਂ ਲੱਗੀ ਨਹੀਂ ਜੀ, ਪਰ ਬੇਹੋਸ਼ ਹੈ, ਤੁਸੀਂ ਜਲਦੀ ਆ ਜਾਓ। ਬਸ ਇਹ ਗੱਲ ਹੋਈ। ਐਂਡ ਮੈਂ ਮਤਲਬ ਜਦੋਂ ਮੈਂ ਕਿਹਾ ਵੀ ਤੁਸੀਂ ਪੁੱਛੋ ਤਾਂ ਸਹੀ, ਵੀਡੀਓ ਕਾਲ ਤਾਂ ਕਰੋ, ਦੇਖੀਏ ਤਾਂ ਸਹੀ। ਮੈਂ ਇਮੀਡੀਏਟਲੀ ਕਾਲ ਬੈਕ ਕਰਨਾ ਸ਼ੁਰੂ ਕੀਤਾ ਉਸੇ ਨੰਬਰ ਤੇ, ਰਿੰਗ ਜਾ ਰਹੀ ਸੀ ਉਸ ਟਾਈਮ, ਸਵਿਚ ਆਫ ਨਹੀਂ ਆ ਰਿਹਾ ਸੀ। ਮੈਂ WhatsApp message ਕੀਤੇ, ਮੈਂ ਟੈਕਸਟ ਮੈਸੇਜ ਕੀਤੇ, ਵੀਰੇ ਪਲੀਜ਼ ਫੋਨ ਇੱਕ ਵਾਰ ਚੱਕ ਲਾ, ਮੈਨੂੰ ਦੱਸ ਦੇ ਕੀ ਹੋਇਆ, ਵੀਡੀਓ ਕਾਲ ਕਰ ਲਾ, ਮੈਂ ਦੇਖਣਾ ਹੈ ਕੀ ਹੋਇਆ। He was not replying at all, ਬਿਲਕੁਲ ਵੀ ਉਹਨੇ ਰਿਪਲਾਈ ਨਹੀਂ ਕੀਤਾ। ਫਿਰ ਇੱਧਰੋਂ ਮੰਮੀ ਡੈਡੀ ਸੀ ਵੀ ਕਾਰ ਤਾਂ ਇਹਨਾਂ ਕੋਲ ਸੀਗੀ, ਤਾਂ ਮੰਮੀ ਡੈਡੀ ਜਾਂਦੇ ਆ ਬਾਈਕ ਤੇ, ਮੈਂ ਤੇ ਮੇਰਾ ਬੇਟਾ 5 ਸਾਲ ਦਾ ਹੈ, ਅਸੀਂ ਘਰੇ ਸੀ। ਮੈਂ ਵੀ ਫਿਰ ਆਈ ਸੀ, ਮੈਨੂੰ ਵੀ ਇੱਕਦਮ ਵੀ ਆਬਵੀਅਸਲੀ ਮੈਂ ਪੈਨਿਕ ਸਟੇਟ 'ਚ ਪਹੁੰਚ ਗਈ ਕਿ ਕੀ ਹੋ ਗਿਆ, ਕਿਉਰਿਓਸਿਟੀ ਟੂ ਨੋ ਵੀ ਹੋਇਆ ਕੀ, ਐਵੇਂ ਕਿਵੇਂ ਐਕਸੀਡੈਂਟ ਹੋ ਗਿਆ, 13 ਸਾਲ ਤੋਂ ਰੋਜ਼ ਜਾ ਰਹੇ ਆ, ਇੱਦਾਂ ਦਾ ਕਦੇ ਵੀ ਨਹੀਂ ਹੋਇਆ। ਵਧੀਆ ਆਪਣਾ ਆਪਣੇ ਲਾਜ਼ ਨਾਲ ਬਿਲਕੁਲ ਸੀਟ ਬੈਲਟ ਲਗਾ ਕੇ ਕੰਮ ਕਰਨਾ ਜਾਂ ਰੂਲਸ ਨੂੰ ਫੋਲੋ ਕਰਦੇ ਸੀ, ਸਲੋ ਡਰਾਈਵਿੰਗ ਕਰਦੇ ਸੀ, ਐਂ ਨਹੀਂ ਰੈਸ਼ ਡਰਾਈਵਿੰਗ ਨਹੀਂ ਕਰਦੇ ਸੀ। ਸੋ ਬੜਾ ਮੈਨੂੰ ਵੀ ਲੱਗਿਆ, ਅਚੰਭਾ ਜਿਹਾ ਹੋਇਆ ਵੀ ਐਂ ਕਿਵੇਂ ਐਕਸੀਡੈਂਟ ਹੋ ਗਿਆ। ਚਲੋ ਫਿਰ ਵੀ ਸਾਨੂੰ ਐਂ ਸੀ ਵੀ ਚਲੋ ਠੀਕ ਹੋਊਗਾ, ਵੀ ਹੋਸ਼ ਆ ਜਾਊਗਾ, ਕੋਈ ਨਹੀਂ, ਝਟਕਾ ਲੱਗ ਗਿਆ ਹੋਣਾ। ਫਿਰ ਵੀ ਮੈਂ ਰੱਬ ਅੱਗੇ ਇਹੀ ਅਰਦਾਸ ਕਰਦੀ ਰਹੀ ਵੀ ਜਲਦੀ ਹੋਸ਼ ਆ ਜਾਏ। ਬਟ ਇੱਧਰੋਂ ਮੈਂ ਸੱਚ ਮਾਮਾ ਜੀ ਨੂੰ ਕਾਲ ਕੀਤੀ, ਕਿਉਂਕਿ ਸਾਡਾ ਘਰ ਅੱਧੇ ਘੰਟੇ ਦੀ ਦੂਰੀ ਤੇ ਸੀ। ਇੱਧਰੋਂ ਮੈਂ ਮਾਮਾ ਜੀ ਨੂੰ ਕਾਲ ਕੀਤੀ, ਮਾਮਾ ਜੀ ਬੈਠੇ ਨੇ, ਇੱਧਰ ਬੈਠੇ ਨੇ, ਕਿ ਮਾਮਾ ਜੀ ਐਕਸੀਡੈਂਟ ਹੋ ਗਿਆ, ਪਲੀਜ਼ ਤੁਸੀਂ ਪਹੁੰਚੋ, ਵੀ ਤੁਸੀਂ ਨੇੜੇ ਹੋ, ਤੁਸੀਂ ਪਹੁੰਚੋ। ਤਾਂ ਇਹ 10 ਮਿੰਟ 'ਚ ਪਹੁੰਚਦੇ ਆ ਉੱਥੇ। ਮੈਂ ਉਹਨਾਂ ਨੂੰ ਕਾਲ ਕਰ ਰਹੀ ਸੀ, ਉਹਨਾਂ ਨੇ ਮੇਰਾ ਫੋਨ ਨਹੀਂ ਪਿਕ ਕੀਤਾ।
ਫਿਰ ਮੰਮੀ ਨੂੰ ਫੋਨ ਕੀਤਾ, ਡੈਡੀ ਨੂੰ ਫੋਨ ਕੀਤਾ, ਮੇਰਾ ਫੋਨ ਕੋਈ ਨਹੀਂ ਚੱਕ ਰਿਹਾ ਸੀਗਾ। ਮੈਂ ਇੰਨੀ ਕਿਊਰੀਅਸ ਹੋ ਰਹੀ ਸੀ ਨਾ ਵੀ ਹੋਇਆ ਕੀ ਹੈ, ਹੁੰਦਾ ਕੀ ਹੈ ਜੀ। ਮੈਨੂੰ ਤਾਂ ਚਲੋ ਬਾਅਦ 'ਚ ਪਤਾ ਲੱਗਦਾ, ਮੈਂ ਆਪਣੀ ਗੱਲ ਬਾਅਦ 'ਚ ਕਰਦੀ ਹਾਂ। ਜਦੋਂ ਹੀ ਉੱਥੇ ਪਹੁੰਚਦੇ ਹਾਂ, ਡਾਕਟਰ ਨੇ ਆਲਰੇਡੀ ਬੋਡੀ ਮਤਲਬ ਡਿਕਲੇਅਰ ਡੈਡ ਕਰ ਰੱਖਿਆ ਸੀ ਕਿ ਜਦੋਂ ਸਾਡੇ ਕੋਲ ਪਹੁੰਚੇ ਵੀ ਡੈੱਡ ਬੋਡੀ ਹੀ ਪਹੁੰਚੀ ਹੈ। ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਪੁੱਛਿਆ ਕਿ ਕੌਣ ਛੱਡ ਕੇ ਗਿਆ ਬੋਡੀ, ਕੌਣ ਰੱਖ ਕੇ ਗਿਆ, ਕੌਣ ਨਾਲ ਆਇਆ ਸੀ, ਉਹਦੇ ਵੇਅਰ ਅਬਾਊਟਸ ਸਾਨੂੰ ਕੁਛ ਨਹੀਂ ਪਤਾ ਸੀ। Then ਅਸੀਂ ਨੈਕਸਟ ਸਟੈਪ ਦੇਖਿਆ ਕਿ ਉਹਨਾਂ ਨੂੰ ਹਸਪੀਟਲ ਵਾਲਿਆਂ ਨੂੰ ਕਿਹਾ ਕਿ ਤੁਸੀਂ CCTV footage ਦਿਖਾਓ, ਅਸੀਂ ਦੇਖੀਏ ਤਾਂ ਸਹੀ ਕੌਣ ਸੀ। ਜਦੋਂ ਦੇਖਿਆ ਤਾਂ ਇੱਕ ਅਨਨੋਨ ਪਰਸਨ ਸੀਗਾ ਜੋ ਕਿ ਸਟ੍ਰੈਚਰ ਦੇ ਉੱਪਰ, ਤੁਸੀਂ ਫੇਸਬੁੱਕ 'ਤੇ ਦੇਖਿਆ ਹੋਣਾ, ਵੀਡੀਓ ਵਾਇਰਲ ਵੀ ਹੋ ਰਹੀ ਹੈ, ਤਾਂ ਉਹ ਸਟ੍ਰੈਚਰ ਕਾਰ ਦੇ ਪਿੱਛੇ ਉਹਨਾਂ ਨੇ ਕੱਢਿਆ ਬੋਡੀ ਨੂੰ, then body ਨੀਚੇ ਗਿਰ ਰਹੀ ਹੈ, ਫਿਰ ਉਹ ਬੰਦੇ ਦੀ ਹੈਲਪ ਲੈ ਰਿਹਾ ਕਿਸੇ ਦੀ, ਫਿਰ ਚੱਕ ਰਹੇ ਬੋਡੀ ਐਂਡ ਅੰਦਰ ਲੈ ਕੇ ਜਾ ਰਹੇ। ਅੰਦਰ ਲੈ ਜਾ ਕੇ ਉਹਨੇ ਫੋਨ ਨਾਲ ਉਹ ਇੱਦਾਂ ਇੱਦਾਂ ਖੇਡ ਰਿਹਾ, ਫੋਨ ਨੂੰ ਆਈਂ ਕਰ ਰਿਹਾ ਐਂਡ ਉਹਨੇ ਕਾਲ ਕੀਤੀ ਹੈ, ਉਹ ਵੀ ਆਇਆ ਸਾਰਾ ਕੈਮਰਾ 'ਚ। ਐਂਡ ਉਸ ਤੋਂ ਬਾਅਦ ਉਹ ਵਾਪਿਸ ਗਿਆ, ਫਿਰ ਵਾਪਿਸ ਆਇਆ, ਫੋਨ ਉਹਨੇ ਐਂ ਸੁੱਟਤਾ ਕਾਰ 'ਚ ਐਂਡ ਉਹ ਚਲਾ ਗਿਆ। ਉਸ ਤੋਂ ਬਾਅਦ ਜੀ ਜਾ ਕੇ ਅਸੀਂ ਪੁੱਛਦੇ ਹਾਂ ਕਿ ਡੈੱਡ ਬੋਡੀ ਮਤਲਬ ਕਦੋਂ ਆਈ, ਕਿੰਨੇ ਵਜੇ? ਸਾਨੂੰ 8:30 ਵਜੇ ਇਨਫੋਰਮੇਸ਼ਨ ਮਿਲੀ ਹੈ, 8:30 ਵਜੇ ਮਿਲੀ, ਪਰ ਜੋ ਬੋਡੀ ਦੀ ਜੋ ਸਟੇਟਸ ਸੀ ਉਹਨਾਂ ਨੇ ਦੇਖਿਆ, ਉਹ ਕਹਿੰਦੇ ਕਿ 7:30 ਵਜੇ ਡੈਥ ਹੋ ਚੁੱਕੀ ਹੈ ਲਾਸਟ। ਉਸ ਤੋਂ ਬਾਅਦ ਇੱਕ ਵਾਰ ਅਸੀਂ ਤਾਂ ਪੂਰੀ ਪੈਨਿਕ ਸਟੇਟ 'ਚ ਸੀ ਜੀ, ਸਾਨੂੰ ਨਹੀਂ ਪਤਾ ਅਸੀਂ ਉਸ ਟਾਈਮ ਅਸੀਂ ਕਿਵੇਂ ਕੱਟਿਆ। ਮੈਨੂੰ ਤਾਂ ਦੱਸਿਆ ਹੀ ਨਹੀਂ ਸੀਗਾ, to be very honest. And ਮੈਂ ਐਡੀ ਐਜ਼ ਅ ਵਾਈਫ ਨਹੀਂ ਮੈਂ ਟੋਲਰੇਟ ਕਰ ਸਕਦੀ ਸੀ, ਇਹ ਸ਼ਾਇਦ ਆਪਣੀ ਜਗ੍ਹਾ 'ਤੇ ਸਹੀ ਸੀਗਾ। ਮੈਨੂੰ ਇਹ ਦੱਸਿਆ ਗਿਆ ਸੀ ਕਿ ਐਮਰਜੈਂਸੀ 'ਚ ਹੈ ਨੈਂਸੀ, ਤੂੰ ਅਰਦਾਸ ਕਰ, ਹੋਸ਼ ਨਹੀਂ ਹੈ। ਮੈਂ ਤੇ ਮੇਰਾ ਬੇਟਾ ਅਸੀਂ ਆਪਣਾ ਅਰਦਾਸ ਕਰਦੇ ਰਹੇ ਸਾਰੀ ਰਾਤ ਬੈਠੇ ਕਿ ਪਲੀਜ਼ ਹੋਸ਼ ਆ ਜੇ ਰੱਬਾ, ਹੋਸ਼ ਆ ਜੇ, ਪਲੀਜ਼ ਹੋਸ਼ ਆ ਜੇ। ਉਸ ਟਾਈਮ ਫਿਰ ਉਸ ਤੋਂ ਬਾਅਦ ਜਿਵੇਂ ਇਹਨਾਂ ਨੇ ਕਾਰਵਾਈ ਕਰਨੀ ਸ਼ੁਰੂ ਕੀਤੀ ਆਪਣੇ ਲੈਵਲ 'ਤੇ, ਕਿਉਂਕਿ ਮੇਰੇ ਫਾਦਰ ਇਨ ਲਾ ਡਾਕਟਰ ਨੇ, ਮੇਰੇ ਮਾਮਾ ਜੀ ਵੀ ਡਾਕਟਰ ਨੇ, ਵੀ are not uneducated, ਅਸੀਂ ਆਈਂ ਨਹੀਂ ਵੀ ਕੋਈ ਵੀ ਕਹਿ ਦੂਗਾ ਵੀ ਕੁਝ ਵੀ ਹੋ ਗਿਆ। ਹਾਂਜੀ, ਸਾਨੂੰ ਇਹ ਦੱਸਿਆ ਗਿਆ ਸੀ ਐਕਸੀਡੈਂਟ ਹੋ ਗਿਆ, ਜੋ ਅਨਨੋਨ ਪਰਸਨ ਸੀ ਉਹਨੇ ਇਹ ਦੱਸਿਆ ਸੀ ਐਕਸੀਡੈਂਟ ਹੋ ਗਿਆ। ਜਦੋਂ ਕਾਰ ਦੀ ਸਿਚੁਏਸ਼ਨ ਦੇਖੀ ਹੈ, ਕਾਰ ਦੇ ਵਿੱਚ ਬੰਪਰ, ਬੋਨਟ ਸਭ ਸਹੀ, ਕਾਰ ਦੇ ਜਿਹੜਾ ਮਿਰਰ ਹੈ ਉਹ 'ਤੇ ਇਕੱਲਾ ਇੰਨਾ ਕੁ ਹੋਲ ਸੀਗਾ ਐਂਡ ਉਹ ਹੋਲ ਤੋਂ ਦੇਖ ਕੇ ਸਾਨੂੰ ਅਗੇਨ ਸਾਡਾ ਡਾਊਟ ਹੋਰ ਜੋ ਸੀ ਯਕੀਨ 'ਚ ਬਦਲ ਗਿਆ ਕਿ ਐਕਸੀਡੈਂਟ ਤਾਂ ਲੱਗਦਾ ਨਹੀਂ ਹੈ, ਇਹ ਤਾਂ ਐਂ ਲੱਗਦਾ ਕਿਸੇ ਨੇ ਵੀ ਸ਼ੀਸ਼ਾ ਨਾ ਬਾਹਰ ਨੂੰ ਨਿਕਲਿਆ ਹੋਵੇ, ਅੰਦਰ ਨੂੰ ਜਿਵੇਂ ਕੋਈ ਚੀਜ਼ ਮਾਰੀ ਹੁੰਦੀ ਹੈ। ਦੇਖ ਕੇ ਕੋਈ 15 ਸਾਲ ਦਾ ਬੱਚਾ ਵੀ ਦੱਸ ਦੂਗਾ ਵੀ ਇੰਨਾ ਕੁ ਮੋਰਾ ਐਂਡ ਡੈਥ ਹੋ ਗਈ। This was told to us by the ਜੋ ਹਸਪੀਟਲ ਵਾਲੇ ਸੀ, ਉਹਨਾਂ ਨੇ ਦੱਸਿਆ ਸਾਨੂੰ। ਉਹ ਤੋਂ ਬਾਅਦ ਫਿਰ ਅਸੀਂ ਸੋਚਿਆ ਕਿ ਸਾਰੇ ਮਤਲਬ ਜੋ ਫੈਮਿਲੀ ਮੈਂਬਰਸ ਇਕੱਠੇ ਹੋਏ, ਕਜ਼ਨਸ ਵੀ ਇਕੱਠੇ ਹੋਏ, ਸਭ ਨੇ ਆਪਦਾ ਆਪਦਾ ਦਿਮਾਗ ਲਾਇਆ, ਬੰਦਾ ਲੱਭਣ ਦੀ ਕੋਸ਼ਿਸ਼ ਕੀਤੀ ਵੀ ਆਹ ਹੋਇਆ ਚੱਕਰ ਕੀ ਹੈ, ਮਤਲਬ ਸਮਝ ਹੀ ਨਹੀਂ ਆ ਰਿਹਾ ਸੀ। ਐਕਸੀਡੈਂਟ ਨੂੰ ਅਸੀਂ ਡਾਈਜੈਸਟ ਨਹੀਂ ਕਰ ਪਾ ਰਹੇ ਸੀ। Then body ਦੀ ਗੱਲ ਆਉਂਦੀ ਹੈ, ਬਾਡੀ ਨੂੰ ਦੇਖਿਆ ਗਿਆ ਕਲੋਜ਼ਲੀ, ਕਿਉਂਕਿ ਜਦੋਂ ਬਾਡੀ ਗਰਮ ਹੁੰਦੀ ਹੈ, ਦੇਖੋ ਜੀ, ਉਸ ਟਾਈਮ ਮਾਰਕਸ ਨਹੀਂ ਹੁੰਦੇ। ਦ ਮੋਮੈਂਟ ਬਾਡੀ ਥੋੜ੍ਹਾ ਜਿਹਾ ਰੈਸਟ ਮੋਡ 'ਤੇ ਜਾਂਦੀ ਹੈ, ਠੰਡੀ ਹੁੰਦੀ ਹੈ, ਮਾਰਕਸ ਬਣਨੇ ਸ਼ੁਰੂ ਹੋ ਗਏ। ਮਾਰਕਸ ਇੱਧਰ ਇੱਧਰ, ਗਲੇ 'ਤੇ ਐਡੇ ਬੁਰੇ ਤਰ੍ਹਾਂ ਦੇ ਮਾਰਕਸ ਹੈ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ ਮਾਰਕਸ, ਮਾਰਕਸ।
ਪੈਰਾਂ ਦੇ ਉੱਤੇ ਮਾਰਕਸ, ਮਾਰਕਸ। ਐਕਸੀਡੈਂਟ ਹੋਇਆ, ਪੈਰ ਦੇ ਨੀਚੇ ਛਾਲੇ ਬਣਦੇ ਆ? I really don't know. ਤਾਂ ਐਕਸੀਡੈਂਟ ਤਾਂ ਜੀ ਲੱਗਦਾ ਨਹੀਂ ਸੀ ਕਿਸੇ ਵੀ ਹਾਲਤ 'ਚ। ਐਕਸੀਡੈਂਟ ਤਾਂ ਮੈਂ ਕਹਿੰਦੀ ਹਾਂ ਕੋਈ 15 ਸਾਲ ਦਾ ਬੱਚਾ, 10 ਸਾਲ ਦਾ ਬੱਚਾ ਵੀ ਦੇਖ ਕੇ ਕੋਈ ਕਹਿ ਦੇ ਨਾ, and we come from a educated family, we are not stupids ਕਿ ਸਾਨੂੰ ਐਕਸੀਡੈਂਟ ਤੇ ਮਰਡਰ ਦੇ ਵਿੱਚ ਡਿਫਰੈਂਸ ਨਾ ਪਤਾ ਹੋਵੇ। ਚਲੋ, ਸਾਨੂੰ ਨਹੀਂ ਪਤਾ ਸੀ ਕੀ ਹੋਇਆ। ਅਸੀਂ ਇੱਕ ਕੁਐਸਚਨ ਮਾਰਕ ਨਾਲ ਹੀ ਸਾਰੀ ਆਪਣੇ ਲੈਵਲ ਤੇ ਤਹਿਕੀਕਾਤ ਕਰ ਰਹੇ ਸੀ। ਉਸ ਤੋਂ ਬਾਅਦ ਅਸੀਂ ਡਿਸੀਜਨ ਲਿਆ ਵੀ ਜਦੋਂ ਕੁਝ ਪਤਾ ਹੀ ਨਹੀਂ ਲੱਗ ਰਿਹਾ ਵੀ ਹੋਇਆ ਕੀ। ਨੈਕਸਟ ਡੇ ਜੀ ਇੱਕ ਬੰਦੇ ਦੀ ਵੀਡੀਓ ਆਉਂਦੀ ਹੈ ਜੋ ਆਪਦੇ ਆਪ ਨੂੰ ਗਗਨਦੀਪ ਦੱਸਦਾ, ਐਂਡ ਉਹ ਵੀਡੀਓ I think ਸਾਰਿਆਂ ਨੇ ਦੇਖ ਲਈ, ਬੱਚੇ ਬੱਚੇ ਨੇ ਦੇਖ ਲਈ ਹੁਣ ਤੱਕ, ਜਿਸ 'ਚੋਂ ਦੱਸ ਰਿਹਾ ਕਿ ਅਸੀਂ ਦੋਨੋਂ ਸੀਗੇ, ਸਾਨੂੰ CIA staff 2 ਨੇ ਸਾਨੂੰ ਚੱਕਿਆ, ਸਾਨੂੰ ਅੱਡ ਅੱਡ ਕਰਤਾ, ਸਾਨੂੰ ਕਰੰਟ ਦਿੱਤੇ ਗਏ। I think ਸਾਰਿਆਂ ਨੇ, ਉਹ ਬੰਦੇ ਨੇ ਕਿਹਾ ਕਰੰਟ ਦਿੱਤੇ ਗਏ। ਉਸ ਟਾਈਮ ਤੱਕ ਸਾਨੂੰ ਪਤਾ ਹੀ ਨਹੀਂ ਸੀ ਉਹ ਕੌਣ ਹੈ, because I don't know any person like this. ਮੈਂ ਗਗਨਦੀਪ ਨੂੰ ਨਹੀਂ ਜਾਣਦੀ। ਇਹਨਾਂ ਦੇ, ਮੇਰੇ ਹਸਬੈਂਡ ਦੇ ਜਿੰਨੇ ਵੀ ਫਰੈਂਡਸ ਨੇ, ਜਿੰਨੇ ਵੀ ਨੋਨ ਨੇ, ਮੇਰੇ ਕੋਲ ਸਭ ਦੇ ਨੰਬਰ ਨੇ, ਸਾਰਿਆਂ ਦੀ ਵਾਈਫਸ ਦੇ ਨੰਬਰ ਨੇ, ਸਭ ਦੇ ਐਡਰੈਸ ਨੇ ਮੇਰੇ ਕੋਲੇ, ਸਾਰੀ ਜਾਣ ਪਛਾਣ ਹੈ ਮੇਰੇ ਕੋਲ, ਫੋਟੋਜ਼ ਵੀ ਨੇ ਸਭ ਦੀਆਂ। ਇਹ ਬੰਦਾ ਮੇਰੇ ਕੰਟੈਕਟ 'ਚ ਹੈ ਹੀ ਨਹੀਂ ਸੀ। ਸੋ ਇਹ ਆਪਦੇ ਆਪ ਨੂੰ ਦੋਸਤ ਦੱਸਦਾ ਹੈ, ਮੈਨੂੰ ਨਹੀਂ ਪਤਾ ਇਹ ਦੋਸਤ ਹੈ ਕਿ ਨਹੀਂ। It's again a question mark. He is the main suspect of this case, ਜੋ ਕਿ ਹੁਣ ਤੱਕ ਮਿਸਿੰਗ ਹੈ। ਠੀਕ ਹੈ ਜੀ, ਚਲੋ ਵੀਡੀਓ ਆ ਗਈ। ਮੈਂ ਨਹੀਂ ਕਹਿੰਦੀ ਮੈਂ ਟਰਸਟ ਕਰ ਲਿਆ ਵੀਡੀਓ ਤੇ, ਬਟ ਇੱਕ ਝਟਕਾ ਸਾਨੂੰ ਜ਼ਰੂਰ ਲੱਗਿਆ। ਇੱਕ ਕਹਿੰਦੇ ਕਿ ਕੜੀ ਮਿਲੀ ਕੁਛ ਕਿ CIA staff ਦਾ ਨਾਮ ਆਇਆ ਉਹਦੇ 'ਚ ਵੀ ਕਿਉਂ ਚੱਕਿਆ। ਸਾਨੂੰ ਇਹ ਸੀ ਇੱਕ ਟੀਚਰ ਹੈ ਜੋ ਰਿਪਿਊਟਡ ਟੀਚਰ ਹੈ, ਇੰਗਲਿਸ਼ ਪੜ੍ਹਾਉਣ ਗਏ ਸੀ, ਡਿਊਟੀ ਗਏ ਸੀ, ਐਂ ਕਿਵੇਂ ਚੱਕ ਲਿਆ ਬਿਨਾਂ ਕਿਸੇ ਵਜ੍ਹਾ ਤੋਂ? ਵਜ੍ਹਾ ਕੀ ਹੈ? ਪਹਿਲੀ ਚੀਜ਼ ਤਾਂ ਇਹ, what is the reason? ਉਸ ਤੋਂ ਬਾਅਦ ਉਹ ਬੰਦਾ ਵੀਡੀਓ 'ਚ ਤੁਸੀਂ ਧਿਆਨ ਨਾਲ ਸੋਚਿਆ, ਉਹਨੇ ਕਿਹਾ ਕਿ ਉਹ ਸਾਨੂੰ ਕੁਝ ਮਨਾਉਣਾ ਚਾਹੁੰਦੇ ਸੀ। ਸੋ ਉਹਨਾਂ ਨੇ ਸਾਡੀ ਕਾਰ ਚੈੱਕ ਕੀਤੀ, ਸਾਰੇ ਉਹਨਾਂ ਨੇ ਚੈੱਕ ਕੀਤੇ ਹੈ, ਕਿਉਂਕਿ ਕਾਰ ਦੀ ਹਾਲਤ ਦੇਖ ਕੇ, ਸਾਰੀ ਕਾਰ ਜਿਵੇਂ ਸੀਟਾਂ ਪਾਟੀਆਂ ਹੋਈਆਂ ਜਮਾਂ, ਪਤਾ ਲੱਗਦਾ ਵੀ ਤਹਿਕੀਕਾਤ ਹੋਈ ਹੈ, ਵੀ ਕਾਰ ਦੀ ਚੈਕਿੰਗ ਹੋਈ ਹੈ, ਇਵਨ ਸਾਰੀ ਚੈਕਿੰਗ ਹੋਈ ਹੈ। ਉਹਨੇ ਵੀਡੀਓ 'ਚ ਇਹ ਕਿਹਾ ਸਾਡੇ ਕੋਲ ਕੁਝ ਮਿਲਿਆ ਨਹੀਂ, ਬਟ ਇਹ ਸਾਨੂੰ ਕੁਝ ਮਨਾਉਣਾ ਚਾਹੁੰਦੇ ਸੀ। ਠੀਕ ਹੈ ਜੀ, ਚਲੋ ਅਸੀਂ ਉਸ ਟਾਈਮ ਵੀ, ਮੈਂ ਨਹੀਂ ਕਹਿੰਦੀ ਅਸੀਂ ਟਰਸਟ ਕੀਤਾ 100%, ਬਟ ਯੈਸ, ਮੈਂ ਉੱਥੇ ਐਂ ਕਹਿ ਲਓ ਕਿ 25% ਟਰਸਟ ਕੀਤਾ ਕਿ ਸ਼ਾਇਦ ਇਹ ਬੰਦਾ ਸੱਚ ਬੋਲ ਰਿਹਾ ਹੈ। ਸ਼ਾਇਦ ਸਾਡੇ ਕੋਲ ਇੱਕੋ ਸੀ ਰਾਏ, ਮਤਲਬ ਇੱਕੋ ਹੀ ਹੋਪ ਸੀ ਕਿ ਅਸੀਂ ਪੋਸਟਮਾਰਟਮ ਕਰਾਈਏ। ਸਿਵਲ ਹਸਪੀਟਲ ਦਾ ਬਹੁਤ ਸਾਡੇ ਤੇ ਪ੍ਰੈਸ਼ਰ ਸੀਗਾ ਕਿ ਇੱਥੋਂ ਹੀ ਕਰਾਓ, ਬਟ ਉੱਥੇ ਫੋਰੈਂਸਿਕ ਜਾਂਚ ਨਹੀਂ ਹੁੰਦੀ ਸੀ। They were not having that equipments, ਨਾ ਹੀ ਉਹਨਾਂ ਕੋਲੇ ਕੋਈ ਸੋਰਸਸ ਸੀਗੇ ਫੋਰੈਂਸਿਕ ਜਾਂਚ ਕਰਨ ਦੇ। ਸੋ ਅਸੀਂ ਏਮਸ ਦਾ ਦਰਵਾਜ਼ਾ ਖਟਖਟਾਇਆ ਐਂਡ ਉੱਥੋਂ ਦੀ ਰਿਪੋਰਟ ਆ ਸੀ ਜੀ। ਰਿਪੋਰਟ ਏਮਸ ਵਾਲਿਆਂ ਨੇ ਰਿਪੋਰਟ ਦਿੱਤੀ ਹੈ।
ਠੀਕ ਹੈ ਜੀ, ਏਮਸ ਨੇ ਰਿਪੋਰਟ ਦਿੱਤੀ ਹੈ ਜੋ ਉਹਦੇ ਵਿੱਚ, this is the report, this is the main page, ਜਿੱਥੇ ਉਹਨਾਂ ਨੇ 16 ਇੰਜਰੀਜ਼ ਨੂੰ ਮਾਰਕ ਕੀਤਾ। This is the diagram which I am showing. ਉਹਨਾਂ ਨੇ ਦੱਸਿਆ ਕਿ 16 ਮੇਜਰ ਇੰਜਰੀਜ਼ ਸੀਗੀਆਂ, 16 ਮੇਜਰ ਇੰਜਰੀਜ਼ ਦਿਖਾਈਆਂ। ਦੇਖੋ ਜੀ, ਬਾਡੀ ਪਾਰਟ ਸਿਰ ਤੋਂ ਲੈ ਕੇ ਪੈਰ ਤੱਕ 16 ਮੇਜਰ ਇੰਜਰੀਜ਼ ਕਹਿ ਰਹੇ ਆ ਉਹ। ਠੀਕ ਹੈ ਜੀ, ਉਹਨਾਂ ਨੇ ਸਾਰਾ ਦੱਸਿਆ ਕਿ ਸਿਰ ਦੇ ਵਿੱਚ, ਅੱਖਾਂ ਦੇ ਵਿੱਚ, then ਕੰਨਾਂ ਦੇ ਪਿੱਛੇ, ਲੈਗਸ ਤੇ, ਆਰਮਸ ਤੇ, ਮਤਲਬ ਪ੍ਰਾਈਵੇਟ ਪਾਰਟਸ ਤੇ ਵੀ ਇੱਥੇ ਮਾਰਕਡ ਹੈ। ਸਾਰਿਆਂ ਨੇ ਰਿਪੋਰਟ ਵੀ ਦੇਖ ਲਈ ਹੈ, I'm damn sure about this thing. ਠੀਕ ਹੈ ਜੀ, ਆਹ ਚੀਜ਼ ਆਈ। ਹੁਣ ਮੈਨੂੰ ਸਮਝ ਨਹੀਂ ਆ ਰਿਹਾ ਸੀ ਵੀ ਆਹ ਇੰਜਰੀਜ਼ ਕਿੱਥੋਂ ਹੋਈਆਂ, because ਇਹ ਇੰਜਰੀਜ਼ ਜੋ ਸੀ, ਜੋ ਬਾਲਾਂ ਦੀ ਹਾਲਤ ਅਸੀਂ ਦੇਖ ਰਹੇ ਸੀ, ਤੁਸੀਂ ਬਾਲਾਂ ਦੀ ਹਾਲਤ ਦੇਖੋ, ਆਹ ਦੇਖੋ, ਮਤਲਬ ਉਹਦੇ ਵਿੱਚ ਬਾਲਾਂ ਦੇ ਵਿੱਚ ਗੰਢਾਂ ਬਣੀਆਂ ਹੋਈਆਂ, ਪੱਤੇ ਹੈ, ਪੱਤੇ ਦਿਖ ਰਹੇ ਆ ਬਾਲਾਂ ਦੇ ਵਿੱਚ, ਪੱਤੇ ਦਿਖ ਰਹੇ ਆ ਬਾਲਾਂ ਦੇ ਵਿੱਚ।
ਉਹ ਜੋ ਕਰੇਂਗੇ ਸਟਾਪ।
ਆਹ ਸੀ, ਆਹ ਦੇਖੋ ਤੁਸੀਂ ਧਿਆਨ ਨਾਲ, ਆਹ ਪੱਤੇ ਦਿਖ ਰਹੇ ਆ ਬਾਲਾਂ 'ਚ। ਦੇਖੋ, it's a very common sense, accident ਹੁੰਦਾ ਹੈ, ਪੱਤੇ ਕਿੱਥੋਂ ਆ ਜਾਣਗੇ? ਕਾਰ ਤਾਂ ਨੀਟ ਐਂਡ ਕਲੀਨ ਹੁੰਦੀ ਹੈ, ਹੁੰਦੀ ਸਾਡੀ ਹਮੇਸ਼ਾ ਕਲੀਨ ਸੀ, ਇੱਕ ਵੀ ਪੱਤਾ ਉੱਥੋਂ ਨਹੀਂ ਮਿਲਿਆ, ਹੈ ਹੀ ਨਹੀਂ ਸੀ, ਤੇ ਪੱਤੇ ਕਿੱਥੋਂ ਆ ਗਏ? ਇੱਥੋਂ ਅਸੀਂ ਹੌਲੀ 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 ਕੜੀ ਜੋੜਦੇ ਗਏ ਕਿ ਮਤਲਬ ਸੈਂਸ ਕੀ ਬਣ ਰਹੀ ਹੈ ਇਹ ਵੀ ਇੰਨੀ ਇੰਜਰੀਜ਼, ਇੰਨੇ ਮਾਰਕਸ, ਪ੍ਰਾਈਵੇਟ ਪਾਰਟਸ ਤੇ ਵੀ ਮਾਰਕਸ ਹੈ, ਵੀ ਇੰਨਾ ਕੁਛ, ਵੀ ਆਹ ਚੱਕਰ ਕੀ ਹੈ? ਤਾਂ ਜਦੋਂ ਰਿਪੋਰਟ ਦੇ ਵਿੱਚ ਇੱਥੇ ਇੱਕ ਜੋ ਦੱਸਿਆ ਗਿਆ, cause of death is not clear yet, viscera report pending ਹੈ, ਕੁਝ ਰਿਪੋਰਟਸ ਪੈਂਡਿੰਗ ਹੈ, ਬਟ ਯੈਸ ਇੰਜਰੀਜ਼ ਦਾ ਵਿੱਚ ਬਹੁਤ ਹੀ ਕਲੀਅਰਲੀ ਦਿਖਾਇਆ ਗਿਆ। ਤਾਂ ਉੱਥੋਂ ਜੋ ਗਗਨਦੀਪ ਨੇ ਕਿਹਾ ਸੀ, ਮੈਂ ਪਤਾ ਕੀ ਕੀਤਾ, I will be very honest, ਮੈਂ ਇਸ ਰਿਪੋਰਟ ਨੂੰ ਪਾਇਆ ਜੀ ਚੈਟ GPT 'ਚ। I am a computer engineer by profession. ਮੈਨੂੰ ਆਈ ਸੀ ਵੀ ਆਪਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਅੱਜਕੱਲ੍ਹ ਆਪਾਂ ਯੂਜ਼ ਕਰਦੇ ਹਾਂ, ਸਾਰੇ ਕਰਦੇ ਹਾਂ। ਮੈਂ ਰਿਪੋਰਟ ਪਾਤੀ PDF ਦੀ ਅਟੈਚ ਕਰਕੇ ਉਹਦੇ 'ਚ, ਤੇ ਉਹਦੇ 'ਚ ਪ੍ਰੌਮਪਟ ਦਿੱਤਾ, prompt explain, give me details of this report, explain this report in detail. ਮੈਂ ਕੋਈ ਐਕਸੀਡੈਂਟ ਨਹੀਂ ਪਾਇਆ, ਮੈਂ ਕੋਈ ਮਰਡਰ ਨਹੀਂ ਪਾਇਆ, ਚੌਥੀ ਗੱਲ ਨਹੀਂ ਮੈਂ ਪਾਈ। ਮੈਂ ਤੁਹਾਨੂੰ ਹੁਣ ਵੀ ਤੁਸੀਂ ਪਾ ਕੇ ਦੇਖ ਲਓ, ਮੇਰੇ ਕੋਲ ਸਕਰੀਨਸ਼ਾਟ ਹੈ, ਮੰਮੀ ਜੀ ਦੇ ਦਿਓ phone, I share it with you. ਉਹਦੇ 'ਚ ਮਤਲਬ ਕਿ ਜਦੋਂ ਪੋਸਟ ਜਦੋਂ ਪਾਈ ਜਾਂਦੀ ਹੈ, ਪ੍ਰੌਮਪਟ ਦੇ ਵਿੱਚ ਸਾਰਾ ਉਹਦੇ 'ਚ ਆ ਜਾਂਦਾ ਹੈ, ਸਾਰੀ ਇੰਟਰਪ੍ਰੀਟੇਸ਼ਨ ਆ ਗਈ, ਕਨਕਲੂਜਨ ਆ ਗਿਆ, ਮਾਰਕਸ ਆ ਗਏ। ਉਹਦੇ ਵਿੱਚ ਇਹ ਵਰਡ ਲਿਖਿਆ ਗਿਆ ਹੈ brutal trauma, brutal shock trauma, ਇਦਾਂ ਲਿਖਿਆ ਹੋਇਆ। ਟਰਾਮਾ ਕੀ ਹੁੰਦਾ ਜੀ? ਬਰੂਟਲ ਕੀ ਹੁੰਦਾ? ਸ਼ੌਕ ਕੀ ਹੁੰਦਾ? ਟਰਾਮਾ ਕੀ ਹੁੰਦਾ? ਇਹ ਮੈਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਦੱਸ ਰਹੀ ਹੈ, ਇਹ ਮੈਨੂੰ ਏਮਸ ਨਹੀਂ ਦੱਸ ਰਹੀ। ਐਂਡ ਜਦੋਂ ਮੈਂ ਇਸ ਚੀਜ਼ ਨੂੰ ਮੈਂ ਕਹਿ ਰਹੀ ਹਾਂ ਕਿ ਚਲੋ ਇੱਕ ਆਪਾਂ ਡਾਊਟ ਲੈ ਲੈਂਦੇ ਹਾਂ ਕਿ ਏਮਸ ਦੀ ਰਿਪੋਰਟ, ਏਮਸ ਤਾਂ ਸਹੀ ਹੈ, ਗਗਨ ਦੀ ਜੋ ਆਡੀਓ ਹੈ, let's doubt it.
ਠੀਕ ਹੈ, AI ਨੂੰ ਵੀ ਆਪਾਂ ਡਾਊਟ ਕਰ ਦਿੰਦੇ ਹਾਂ, ਬਟ ਇਹ ਬਿਆਨਬਾਜ਼ੀ ਕਿਤੇ ਨਾ ਕਿਤੇ ਮੈਚ ਹੋ ਰਹੀ ਸੀ ਜੋ AI ਦੀ ਰਿਪੋਰਟ ਕਹਿ ਰਹੀ ਹੈ, ਬਰੂਟਲ ਸ਼ੌਕ ਟਰਾਮਾ ਵੀ ਇੰਨਾ ਜ਼ਿਆਦਾ, ਕਿਉਂਕਿ ਇੱਥੇ ਇੱਕ ਹੋਰ ਚੀਜ਼ ਹੈ, ਬਾਡੀ ਪਾਰਟਸ ਕੰਜੈਸਟਡ ਨੇ। ਬਾਡੀ ਪਾਰਟਸ ਕੰਜੈਸਟਡ ਕਦੋਂ ਹੁੰਦੇ? ਮਤਲਬ ਕਿ ਬਲੱਡ ਸਪਲਾਈ ਰੁਕ ਗਈ। ਕੰਜੈਸਟਡ ਮਤਲਬ ਸਿਕੁੜਨਾ, ਬ੍ਰੇਨ ਸੁਕੜ ਗਿਆ, ਸਕਲ ਸਿਕੁੜ ਗਿਆ, ਇੰਨੇ ਸਾਰੇ ਬਾਡੀ ਆਰਗਨਸ, ਲੰਗਸ ਸਿਕੁੜੇ ਹੋਏ ਆ ਦੋਨੋਂ, ਕਿਡਨੀ ਸਿਕੜੀ ਹੋਈ ਹੈ, ਸਭ ਕੁਝ ਸਿਕੁੜਿਆ ਹੋਇਆ ਉਹਦੇ 'ਚ। ਕੰਜੈਸਟਡ ਲਿਖਿਆ ਹੈ ਰਿਪੋਰਟ ਦੇ ਵਿੱਚ, ਕਲੀਅਰ ਹੈ। ਨੇਲਸ ਵਿੱਚ ਬਲੂ ਮਾਰਕਸ ਨੇ। ਬਲੂ ਮਾਰਕਸ ਕਦੋਂ ਆਉਂਦੇ? ਜਦੋਂ ਅਗੇਨ ਆਕਸੀਜਨ ਦੀ ਸਪਲਾਈ ਬੰਦ ਹੋ ਜਾਂਦੀ ਹੈ। It could be due to any reason, electricity ਜੋ ਸ਼ੌਕ ਦਿੱਤਾ ਗਿਆ ਉਹਦੇ ਕਰਕੇ ਕੋਈ ਹੋ ਸਕਦਾ ਕਿ ਗਲਾ ਦੱਬਿਆ ਹੋਵੇ, ਕਿਉਂਕਿ ਗਲੇ ਦੇ ਉੱਪਰ ਵੀ ਮਾਰਕਸ ਨੇ, ਹੋ ਸਕਦਾ ਗਲਾ ਵੀ ਦੱਬਿਆ ਗਿਆ ਹੋਵੇ। ਅਗਲੀ ਗੱਲ ਮੈਂ ਦੱਸਦੀ ਹਾਂ ਜੀ, ਅਸੀਂ ਸਰਦਾਰ ਹਾਂ ਜੀ, ਸਿੱਖ ਲੋਕ ਹਾਂ ਅਸੀਂ। ਸਰਦਾਰੀ ਸਾਡੀ ਤਾਜ ਹੈ, ਪੱਗ ਸਾਡੀ ਤਾਜ ਹੁੰਦੀ ਹੈ। ਮੈਂ ਸੁਬਾਹ ਪੌਣੀ ਕਰਵਾਈ ਸੀ ਪੱਗ ਦੀ, ਜਮਾਂ ਫਰੈਸ਼ ਪੱਗ ਬੰਨ੍ਹਦੇ ਸੀ ਮੇਰੇ ਹਸਬੈਂਡ। ਸਰਦਾਰਾਂ ਨੂੰ ਨਾ ਚਾਅ ਹੁੰਦਾ, ਮੇਰੇ ਹਸਬੈਂਡ ਨੂੰ ਇੰਨਾ ਚਾਅ ਸੀ ਨਾ, ਉਹਨਾਂ ਦੀ ਪੱਗ ਦੇਖੋ, ਪੱਗ ਇੰਨੀ ਤਰੀਕੇ ਨਾਲ ਬੰਨ੍ਹਦੇ ਸੀ ਨਾ, ਮੈਂ ਕਹਿੰਦੀ ਹਾਂ ਕਿ ਅਮੇਜ਼ਿੰਗ ਤਰੀਕੇ ਨਾਲ, ਮਤਲਬ ਲੋਕੀ ਪੁੱਛਦੇ ਸੀ, ਸਿਫਤਾਂ ਕਰਦੇ ਸੀ। ਆਹ ਦੇਖੋ ਜੀ ਪੱਗ ਦਾ ਹਾਲ ਦੇਖੋ ਜੀ, ਦੇਖੋ ਪਲੀਜ਼ ਦੇਖੋ ਤੁਸੀਂ ਪੱਗ ਦਾ ਹਾਲ ਦੇਖ ਲਓ ਜੀ। ਸਰਦਾਰ ਦੀ ਪੌਣੀ ਕਦੇ ਨਹੀਂ ਟੁੱਟਦੀ, ਇਹ ਤੁਸੀਂ ਵੀ ਮੰਨੋਗੇ ਇਸ ਚੀਜ਼ ਨੂੰ। ਕਸੀ ਵੀ ਹੈ, ਪਾਟੀ ਵੀ ਹੈ ਪੱਗ। ਆਹ ਦੇਖੋ ਜੀ, ਆਹ ਦੇਖੋ,
ਖਿੱਚੀ ਹੋਈ ਹੈ ਪੂਰੀ।
ਪੂਰੀ ਖਿੱਚੀ, ਤੁਸੀਂ ਦੇਖੋ ਜੀ ਖਿੱਚੀ ਵੀ ਹੈ, ਇੱਕ ਇੱਕ ਰੇਸ਼ਾ ਇਹਦਾ ਨਿਕਲਿਆ ਹੋਇਆ ਹੈ। ਮਤਲਬ ਕਿ ਪੱਗ ਨਾਲ ਵੀ ਬੇਅਦਬੀ, ਪੱਗ ਨਾਲ ਵੀ ਬੇਅਦਬੀ। ਮੇਰਾ ਕਲੇਜਾ ਛੱਲੀ ਛੱਲੀ ਹੁੰਦਾ ਬੋਲਦੇ ਵੇ। ਇਹਨਾਂ ਨੇ ਸਾਡੀ ਸਿੱਖੀਜ਼ਮ ਦੀ ਆਨ ਮਾਨ ਸ਼ਾਨ ਤੇ ਵੀ ਅਟੈਕ ਕੀਤਾ। ਸ਼ਰਮਸਾਰ ਹੁੰਦੀ ਹੈ ਇਨਸਾਨੀਅਤ, ਸ਼ਰਮਸਾਰ ਹੁੰਦੀ ਹੈ ਇਹ ਪੱਗ। ਮਤਲਬ ਤੁਸੀਂ ਸਾਡੇ ਰਿਲੀਜਨ ਦੀ ਵੀ ਧੱਜੀਆਂ ਉਡਾ ਰਹੇ ਹੋ, ਤੁਹਾਨੂੰ ਇੰਨੀ ਵੀ ਸ਼ਰਮ ਨਹੀਂ ਆਈ? ਤੁਹਾਨੂੰ ਕਿਹਨੇ ਰਾਈਟ ਦਿੱਤਾ? ਤੁਹਾਨੂੰ ਕਿਹਨੇ ਰਾਈਟ ਦਿੱਤਾ ਇੱਕ ਤੁਸੀਂ ਸਰਦਾਰ ਬੰਦੇ ਦੀ ਪੱਗ ਨੂੰ ਰੋਲੋ? How dare you do that? How dare you do that? ਮਤਲਬ ਇੰਨਾ ਵੀ ਕੋਈ ਬਦ ਤੋਂ ਬਦਤਰ ਹੋ ਸਕਦਾ ਪੁਲਿਸ ਵਾਲੇ ਨਾਲ? ਇਹਨਾਂ ਦੀ ਜ਼ਰੂਰਤ, ਇੰਨੀ ਜ਼ਰੂਰਤ ਵੀ ਸਰਦਾਰ ਬੰਦੇ ਦੀ ਪੱਗ ਨੂੰ ਹੱਥ ਲਾਉਣਾ? ਚੁੱਪ ਨਹੀਂ ਰਹੂੰਗੀ ਮੈਂ, ਇਸ ਪੱਗ ਦਾ ਮੈਂ ਇਨਸਾਫ ਲੈ ਕੇ ਰਹੂੰਗੀ। ਇਹ ਮੇਰੀ ਸਹੁੰ ਹੈ ਤੁਹਾਡੇ ਸਾਹਮਣੇ, ਇਹ ਰੋਲੂੰਗੀ ਨਹੀਂ ਮੈਂ ਪੱਗ, ਇਹ ਸਾਡੀ ਇੱਜ਼ਤ ਹੈ, ਇਹਨੂੰ ਬੇਇੱਜ਼ਤੀ ਨਹੀਂ ਕਰਨ ਦੂੰਗੀ ਮੈਂ ਇਸ ਪੱਗ ਦੀ। ਬਹੁਤ ਹੋ ਗਿਆ, ਮਤਲਬ ਹਰ ਚੀਜ਼ ਨੂੰ ਉਹ ਜਿਹੜੇ ਹੁਣ ਜਿਹੜੇ ਬੰਦੇ ਅਸੀਂ ਦੱਸੇ ਸੀਗੇ, ਉਹਨਾਂ 'ਚ ਇੱਕ ਅਵਤਾਰ ਸਿੰਘ ਤਾਰੀ ਦਾ ਨਾਮ ਸੀਗਾ, ਕਿਉਂਕਿ ਬਾਕੀ ਜਿਹੜਾ ਸਟਾਫ ਸੀ ਸਾਰੇ ਸਿਵਲ ਵਰਦੀ 'ਚ ਸੀ, ਤਾਂ ਉਹਨਾਂ ਦਾ ਨਾਮ ਨਹੀਂ ਪਤਾ, ਬਟ ਇੱਕ ਜਣਾ ਸੀ ਜਿਨ੍ਹਾਂ ਦਾ ਨਾਮ ਅਸੀਂ ਲਿੱਤਾ ਸੀਗਾ। Then ਅਸੀਂ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਈ ਹੈ ਤਾਂ ਇਹ ਪੁਲਿਸ ਵਾਲੇ ਸਾਡੇ ਘਰੇ ਰਾਤ ਨੂੰ 11:30 ਵਜੇ ਆਉਂਦੇ ਆ ਜੀ, ਸਾਨੂੰ ਜਗਾਉਂਦੇ ਆ ਤੇ ਨਾਮ ਪਾਉਂਦੇ ਆ ਆਪਣੇ ਤਿੰਨ ਜਣਿਆਂ ਹੋਰ ਦਾ, ਜਿਸ 'ਚ ਹੈੱਡ ਕਾਂਸਟੇਬਲਸ ਨੇ, ਅਲੱਗ-ਅਲੱਗ ਬੰਦੇ ਹੋਰ ਨੇ, ਹਰਵਿੰਦਰ ਸਿੰਘ ਨੇ, ਗੁਰਪਾਲ ਸਿੰਘ ਨੇ, ਅਲੱਗ-ਅਲੱਗ ਨਾਮ ਨੇ ਜੀ।
ਚਾਰ ਬੰਦੇ ਹੋਰ ਪਾਉਂਦੇ ਆ, but till date single arrest ਵੀ ਨਹੀਂ ਹੈ। ਅੱਜ 12 ਦਿਨ ਹੋ ਚੁੱਕੇ ਹੈ, ਇੱਕ ਵੀ ਅਰੈਸਟ ਨਹੀਂ ਹੈ। ਨਾ ਹੀ ਗਗਨਦੀਪ ਦਾ ਕੁਝ ਪਤਾ ਲੱਗ ਰਿਹਾ, ਜੋ ਮੇਨ ਸਸਪੈਕਟ ਹੈ ਇਸ ਕ੍ਰਾਈਮ ਦਾ। ਕੁਝ ਨਹੀਂ ਪਤਾ ਲੱਗ ਰਿਹਾ ਕਿਉਂ ਇਹਨਾਂ ਨੂੰ ਚੱਕਿਆ, ਕੀ ਇਹਨਾਂ ਕੋਲ ਕਸਟਡੀ ਸੀ? ਮੈਂ ਸਰਕਾਰ ਨੂੰ ਪੁੱਛਦੀ ਹਾਂ, ਤੁਸੀਂ ਕਿਸੇ ਨੂੰ ਐਂ ਚੱਕ ਲੋਗੇ, ਇੱਕ ਟੀਚਰ ਨੂੰ ਜੋ ਹੋਣਹਾਰ ਟੀਚਰ ਹੈ? ਟਰੈਕ ਰਿਕਾਰਡ ਤਾਂ ਦੇਖੋ ਤੁਸੀਂ ਇਹਨਾਂ ਦਾ। ਇਹ ਵਰਕਸ਼ਾਪਸ ਲਗਾਉਂਦੇ ਸੀਗੇ, ਡਰੱਗਸ ਦੇ ਅਗੇਂਸਟ ਬੋਲਦੇ ਸੀ, ਬੱਚਿਆਂ ਨੂੰ ਗਾਈਡ ਕਰਦੇ ਸੀ। ਅਮਰੀਕਾ, ਕੈਨੇਡਾ, ਕਿੱਥੋਂ ਕਿੱਥੋਂ ਦੇ ਸਟੂਡੈਂਟਸ ਨਹੀਂ ਪੜ੍ਹਾਏ ਇਹਨਾਂ ਨੇ। ਪੁਲਿਸ ਵਾਲਿਆਂ ਦੇ ਕਿੰਨੇ ਕਿੰਨੇ ਬੱਚੇ ਨਹੀਂ ਪੜ੍ਹਾਏ ਅਸੀਂ। 60-60 ਬੱਚਿਆਂ ਦਾ ਬੈਚ ਹੁੰਦਾ ਸੀ ਸਾਡੇ ਕੋਲ, ਡੀਐਸਪੀ, ਐਸਐਸਪੀ, ਤੁਸੀਂ ਸੋਚ ਵੀ ਨਹੀਂ ਸਕਦੇ। ਇਹ ਖੁਦ ਜਿਹੜੇ ਪ੍ਰੈਜ਼ੈਂਟ ਐਸਪੀ ਨੇ, ਉਹ ਖੁਦ ਇਸ ਚੀਜ਼ ਨੂੰ ਮੰਨਦੇ ਆ ਕਿ ਮੇਰੇ ਬੱਚੇ ਇਹਨਾਂ ਤੋਂ ਪੜ੍ਹੇ ਆ। ਖੁਦ ਬੋਲ ਰਹੇ, ਉਹਨਾਂ ਦੇ ਖੁਦ ਦੇ ਬਿਆਨ ਹੈ। ਮਤਲਬ ਇੱਕ ਟੀਚਰ ਨੂੰ, ਜੋ ਕਿ ਇੱਕ ਰੈਪਿਊਟਡ ਟੀਚਰ ਹੈ ਬਠਿੰਡੇ ਦਾ, ਉਹ ਇੰਨਾ ਜ਼ਿਆਦਾ ਅੱਛੀ ਤਰ੍ਹਾਂ ਗਾਈਡ ਕਰਦੇ ਸੀ, ਇੰਨਾ ਜ਼ਿਆਦਾ ਉਹਨਾਂ ਨੂੰ ਮਤਲਬ ਸਨਮਾਨਿਤ ਕੀਤਾ ਗਿਆ ਸੀ। ਆਹ ਦੇਖੋ ਜੀ, ਟਰੋਫੀ ਮਿਲੀ ਵੀ ਹੈ ਡੀਜੀਪੀ ਬਰਨਾਲਾ ਵੱਲੋਂ। ਆਹ ਦੇਖੋ, ਡੇਟ ਲਿਖੀ ਹੈ, ਬਰਨਾਲਾ ਲਿਖਿਆ ਹੈ। ਵਰਕਸ਼ਾਪਸ ਦਿੰਦੇ ਸੀ, ਕਹਿੰਦੇ ਸੀ, ਹਮੇਸ਼ਾ ਇਹ ਕਹਿੰਦੇ ਸੀ ਬੱਚਿਆਂ ਨੂੰ, ਨਸ਼ੇ ਕਰਨ ਵਾਲਾ ਇਨਸਾਨ ਬੁਰਾ ਨਹੀਂ ਹੁੰਦਾ, ਉਹਦੇ ਤੋਂ ਨਫ਼ਰਤ ਨਾ ਕਰੋ, ਇਹ ਆਦਤ ਮਾੜੀ ਹੈ, ਆਦਤ ਨੂੰ ਹਟਾਓ। ਹਮੇਸ਼ਾ ਉਹਨਾਂ ਨੇ ਇਹੀ ਦਿੱਤਾ, ਇਹੀ ਚੀਜ਼ ਤੇ ਉਹ ਕੀਤਾ ਕਿ ਨਸ਼ਾ ਮਾੜੀ ਚੀਜ਼ ਹੈ, ਨਸ਼ਾ ਕਰਨ ਵਾਲੇ ਤੋਂ ਨਫ਼ਰਤ ਨਾ ਕਰੋ, ਇਸ ਆਦਤ ਨੂੰ ਹਟਾਓ, ਇਸ ਚੀਜ਼ ਨੂੰ ਪ੍ਰੀਵੈਂਟ ਕਰੋ। ਪਰ ਅੱਜ ਮੇਰੇ ਹਸਬੈਂਡ ਤੇ ਆਹ ਇਲਜ਼ਾਮ ਲਗਾਉਣਾ ਚਾਹੁੰਦੇ ਆ ਇਹ, ਜਦੋਂ ਉਹਨਾਂ ਕੁਝ ਮਿਲਿਆ ਹੀ ਨਹੀਂਗਾ। ਕੀ ਮਨਾਉਣਾ ਕੀ ਚਾਹੁੰਦੇ ਸੀ? ਕੀ ਇਹ ਮਨਾਉਣਾ ਚਾਹੁੰਦੇ ਸੀ ਵੀ ਨਸ਼ਾ ਵੇਚੋ? ਕੀ ਇਹ ਮਨਾਉਣਾ ਚਾਹੁੰਦੇ ਸੀ ਤੁਸੀਂ ਨਸ਼ਾ ਕਰਦੇ ਹੋ? ਨਹੀਂ ਮੰਨਦੇ ਹੋ। ਉਹ ਇੱਕ ਟੀਚਰ ਸੀ, ਇੱਕ ਅਧਿਆਤਮਕ ਟੀਚਰ ਸੀ, ਇੱਕ ਸਿੱਖਸ਼ਕ ਸੀ, ਨਹੀਂ ਮੰਨੂਗਾ ਉਹ ਬੰਦਾ। ਅਸੀਂ ਸਰਦਾਰ ਲੋਕ, ਅਸੀਂ ਕਿਉਂ ਮੰਨੀਏ? ਇੱਕ ਤਾਂ ਇੱਕ ਰੈਪਿਊਟਡ ਬੰਦਾ ਸੀ ਉਹ, ਰੈਪਿਊਟਡ ਇਨਸਾਨ ਸੀ, ਉਹ ਇਨਸਾਨ ਸੀ। ਉਹਨਾਂ ਨੇ ਕਿਹਾ ਹੋਣਾ, ਆਪਣੇ ਆਪ ਤੇ ਲੈ ਗਏ ਜੀ ਬਸ, ਜੋ ਵੀ ਹੈ। ਮੈਂ ਤਾਂ ਇਹੀ ਕਹੂੰਗੀ ਇਨ ਸ਼ਾਰਟ ਕਿ ਉਹਨਾਂ ਨੇ ਗਲਤ ਦਾ ਸਾਥ ਨਹੀਂ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਨਹੀਂ ਕਰੂੰਗਾ, ਇਹੀ ਕਿਹਾ ਹੋਣਾ, ਜੋ ਕਰਨਾ ਕਰ ਲਓ। ਹਮੇਸ਼ਾ ਉਹ ਇਹੀ ਬੋਲਦੇ ਸੀ, ਜੋ ਕਰਨਾ ਕਰ ਲਓ।
ਮੈਮ, ਜਿਹੜੀ ਜਿਹੜੀ ਉਹ ਵੀਡੀਓ ਸੀ ਜਿਹਨੂੰ ਗਗਨਦੀਪ ਦਾ ਜ਼ਿਕਰ ਕੀਤਾ ਤੁਸੀਂ, ਉਹ ਇਹ ਕਹਿ ਰਿਹਾ ਕਿ ਮੈਨੂੰ ਮਾਰਨਿੰਗ ਫੋਨ ਕੀਤਾ, ਮੈਨੂੰ ਕਹਿੰਦੇ ਕਿ ਫਿਰੋਜ਼ਪੁਰ ਜਾਣਾ ਹੈ।
ਜੀ। ਓਕੇ।
ਫਿਰੋਜ਼ਪੁਰ ਗਏ ਆ, ਉੱਥੇ ਉਹ ਕਹਿ ਰਿਹਾ ਕਿ ਮੇਰਾ ਆਨਲਾਈਨ ਕੋਈ ਪੇਮੈਂਟ ਦਾ ਸਿਸਟਮ ਚੱਲ ਨਹੀਂ ਰਿਹਾ, ਮੈਂ ਕੈਸ਼ ਦੇਣਾ।
ਠੀਕ ਹੈ।
Narinder Deep ਹੋਰਾਂ ਨੇ ਉਹਨਾਂ ਨੂੰ ਕੈਸ਼ ਪੇਮੈਂਟ ਭੇਜਤੀ ਹੈ, ਉਹਨਾਂ ਨੇ ਫਿਰੋਜ਼ਪੁਰ ਕੀਤੀ ਹੈ। ਇਹ ਉਸ ਵੀਡੀਓ ਦੇ ਵਿੱਚ ਹੈ। ਇਹਦੇ ਨਾਲ ਇਹਦੇ
ਦੇਖੋ ਜੀ, ਇਸ ਚੀਜ਼ ਬਾਰੇ, ਫਿਰੋਜ਼ਪੁਰ ਜਾਣ ਬਾਰੇ ਮੈਨੂੰ ਪਤਾ ਹੀ ਨਹੀਂ, because ਮੈਨੂੰ ਤਾਂ ਇੰਸਟੀਚਿਊਟ ਦਾ ਕਹਿ ਕੇ ਗਏ ਸੀ।
ਤੁਹਾਡੀ ਜਦੋਂ ਫੋਨ ਤੇ ਗੱਲ ਹੋ ਰਹੀ ਸੀ, ਉਸ ਵੇਲੇ ਤੁਸੀਂ ਕਹਿ ਰਹੇ ਹੋ ਕਿ ਉਹ
ਜੀ। ਮੈਂ ਇਹ ਨਹੀਂ ਪੁੱਛਿਆ ਉਹਨਾਂ ਨੂੰ, ਮੈਂ ਜਸਟ ਉਹਨਾਂ ਦੀ ਤਬੀਅਤ ਬਾਰੇ ਪੁੱਛਿਆ ਸੀ ਕਿ ਤੁਹਾਡੀ ਤਬੀਅਤ ਠੀਕ ਹੈ, ਤੁਹਾਡਾ ਪੇਟ ਅਪਸੈਟ ਹੈ।
ਤੁਸੀਂ ਸ਼ਾਮ 5 ਵਜੇ ਦੀ ਗੱਲ ਕਰ ਰਹੇ ਹੋ, ਪਰ ਇਹ ਵੀਡੀਓ ਦੇ ਵਿੱਚ ਗਗਨਦੀਪ ਮਾਰਨਿੰਗ ਦੀ ਗੱਲ ਕਰ ਰਿਹਾ, ਅਸੀਂ ਮਾਰਨਿੰਗ ਹੈ।
5:30 ਵਜੇ ਮੇਰੀ ਗੱਲ ਹੋਈ ਸੀ, ਉਹਨਾਂ ਨੇ ਕਿਹਾ ਮੈਂ ਆ ਰਿਹਾ। ਪਤਾ ਨਹੀਂ ਜੀ, ਇਹ ਚੀਜ਼ ਤਾਂ ਹੁਣ ਪੁਲਿਸ ਹੀ ਇਨਵੈਸਟੀਗੇਟ ਕਰ ਸਕਦੀ, because ਮੈਨੂੰ ਫਿਰੋਜ਼ਪੁਰ ਦਾ ਕੋਈ ਸੀਨ ਨਹੀਂ ਪਤਾ। ਉਹਨਾਂ ਨੇ ਮੈਨੂੰ ਨਹੀਂ ਕਿਹਾ ਮੈਂ ਫਿਰੋਜ਼ਪੁਰ ਆ, ਉਹਨਾਂ ਨੇ ਮੈਨੂੰ ਇਹ ਕਿਹਾ ਕਿ ਮੈਂ ਆ ਰਿਹਾ ਵਾਪਸ, ਬਸ।
ਉਹ ਘਰੋਂ ਰੂਟੀਨ।
ਜਿੱਥੇ ਪੜ੍ਹਾਉਂਦੇ ਸੀ ਉੱਥੋਂ ਦੀ ਕੋਈ ਸੀਸੀਟੀਵੀ ਫਿਰ ਹੁਣ ਤੱਕ ਕਢਵਾਈ ਕਿ ਸਾਰਾ ਦਿਨ ਉੱਥੇ ਸੀਗੇ ਜਾਂ ਨਹੀਂ?
ਘਰੋਂ ਕਿੰਨੇ ਵਜੇ ਨਿਕਲੇ ਸੀ?
ਉੱਥੋਂ ਬਸ ਇੰਨਾ ਕੁ ਪਤਾ ਲੱਗਿਆ ਕਿ ਉੱਥੋਂ ਉਹ ਪੜ੍ਹਾ ਰਹੇ ਸੀ ਐਂਡ ਉੱਥੋਂ ਕੋਈ ਬੰਦਾ ਲੈ ਕੇ ਗਿਆ ਉਹਨਾਂ ਨੂੰ ਜਿਹਦਾ ਨਾਮ ਹੈਪੀ ਲੁੱਥਰ। ਤਾਂ ਅਸੀਂ ਉਸ ਬੰਦੇ ਦੇ ਅਗੇਂਸਟ ਵੀ ਅਸੀਂ FIR ਕਰਵਾਈ ਹੈ।
ਕਿੰਨੇ ਵਜੇ ਲੈ ਕੇ ਗਿਆ ਜੀ?
ਉਹ 11:30 ਵਜੇ। ਹਾਂਜੀ, 11:30 ਵਜੇ ਲੈ ਕੇ ਗਏ ਹੈ ਤੇ ਉਹ ਐ ਨਹੀਂ ਪਤਾ ਉਹਨੂੰ ਕਿੱਧਰ ਲੈ ਕੇ ਗਿਆ, ਗਗਨ ਕਿਵੇਂ ਪਿਕਚਰ 'ਚ ਆਇਆ, ਕਿਉਂਕਿ ਨਾ ਮੈਂ ਹੈਪੀ ਲੁੱਥਲ ਨੂੰ ਜਾਣਦੀ ਹਾਂ, ਨਾ ਹੀ ਮੈਂ ਗਗਨ ਨੂੰ ਜਾਣਦੀ ਹਾਂ।
ਹੈਪੀ ਲੂਥਰਾ ਕਿੰਨੇ ਵਜੇ ਲੈ ਕੇ ਜਾਂਦਾ ਉਹ?
11:30।
ਇਸ ਕੇਸ ਵਿੱਚ ਜੀ ਹੁਣ ਤੱਕ ਤੁਸੀਂ ਕੀ ਚਾਹੁੰਦੇ ਸੀ, ਹੋਇਆ ਕਿ ਨਹੀਂ ਹੋਇਆ?
ਉਸ ਤੋਂ ਬਾਅਦ?
ਸੀਨੀਅਰ ਪੁਲਿਸ ਅਧਿਕਾਰੀ, ਸਰਕਾਰ ਦੇ ਨੁਮਾਇੰਦੇ ਮਿਲੇ ਆ ਤੁਹਾਨੂੰ?
ਅਸੀਂ ਫਸਟ ਡੇ ਤੋਂ ਇਹੀ ਕਹਿ ਰਹੇ ਹਾਂ ਕਿ ਜਦੋਂ FIR ਕੀਤੀ ਹੈ ਕਿ ਇਹਨਾਂ ਨੂੰ ਤੁਸੀਂ ਚੱਕੋ, ਅਰੈਸਟ ਕਰੋ, ਟਰਮੀਨੇਟ ਕਰੋ, ਤਾਂ ਉਹ ਜਿੱਦਣ ਦਾ ਅਸੀਂ FIR ਕੀਤੀ ਉਦੋਂ ਦੇ ਭੱਜੇ ਹੋਏ ਆ, ਸਭ ਦੇ ਸਭ ਭੱਜੇ ਹੋਏ ਆ। ਜਦੋਂ ਅਸੀਂ ਅਪਡੇਟ ਪੁੱਛਦੇ ਹਾਂ ਤਾਂ ਹਾਲ ਤੱਕ, ਕੱਲ SSP ma'am ਆਏ ਸੀ ਮੇਰੇ ਕੋਲ, ਮੈਂ ਉਹਨਾਂ ਨੂੰ ਸਿੱਧਾ ਇੱਕੋ ਹੀ ਕੁਐਸਚਨ ਪੁੱਛਿਆ, "Ma'am, what is the output?" ਤਾਂ ਉਹ ਕਹਿੰਦੇ ਕਿ ਸਭ ਭੱਜੇ ਹੋਏ ਆ। ਮੈਂ ਬਸ ਉਹਨਾਂ ਨੂੰ ਇਹ ਕਿਹਾ, ਮੈਮ, ਤੁਸੀਂ IPS officer ਹੋ, ਤੁਸੀਂ ਇੰਨੀ ਪਾਵਰ ਰੱਖਦੇ ਹੋ, ਜਿਹੜਾ ਕੋਈ ਜ਼ੁਲਮ ਕਰਦਾ ਨਾ, ਤੁਸੀਂ ਉਹਨੂੰ ਨਰਕ ਲੋਕ ਚੋਂ ਵੀ ਘੜੀਸ ਕੇ ਲੈ ਕੇ ਆ ਸਕਦੇ ਹੋ। This is the power of SSP. ਤੁਸੀਂ ਜਿਵੇਂ ਮਰਜ਼ੀ ਲੱਭੋ, ਜਿੱਥੋਂ ਮਰਜ਼ੀ ਲੈ ਕੇ ਆਓ, ਅਸੀਂ ਜਿੱਥੇ ਸਾਡੀ ਸਪੋਰਟ ਚਾਹੀਦੀ ਹੈ, ਅਸੀਂ ਤੁਹਾਨੂੰ ਸਪੋਰਟ ਦਿੰਦੇ ਹਾਂ। ਬਟ ਵੈਸੇ ਐਜ਼ ਸੱਚ ਸਿੰਗਲ ਬੰਦਾ ਵੀ ਅਰੈਸਟ ਨਹੀਂ ਹੈ, ਡਿਊਟੀ ਤੋਂ ਬੰਦੇ ਭੱਜੇ ਹੋਏ ਹੈ, ਮੈਨੂੰ ਨਹੀਂ ਪਤਾ।
ਡਿਪਾਰਟਮੈਂਟ ਇਹ ਗੱਲ ਮੰਨਣ ਲਈ ਤਿਆਰ ਹੈ ਕਿ ਉਹਨਾਂ ਦੀ ਕਸਟਡੀ ਦੇ ਵਿੱਚ ਹੋਇਆ?
ਦੇਖੋ ਜੀ, ਅਗਰ ਉਹ ਨਹੀਂ ਮੰਨਦੇ, ਫਿਰ ਉਹਨਾਂ ਨੇ ਤਿੰਨ ਬੰਦਿਆਂ ਦਾ ਨਾਮ ਕਿਉਂ ਪਾਏ?
FIR ਦੇ ਵਿੱਚ, FIR ਦੇ ਵਿੱਚ।
ਉਹਨਾਂ ਨੇ ਤਿੰਨ ਬੰਦਿਆਂ ਦਾ ਨਾਮ ਕਿਉਂ ਪਾਏ? It was ਅਗਰ ਮੰਨਿਆ ਉਹਨਾਂ ਨੇ, ਪੋਸਟਮਾਰਟਮ ਦੀ ਰਿਪੋਰਟ ਨੂੰ ਦੇਖਿਆ ਹੈ, ਮੰਨਿਆ ਤਾਂ ਹੀ ਨਾ ਫਿਰ ਤਾਂ ਪਾਉਂਦੇ ਨਾ ਉਹ। ਅਗਰ ਕੁਝ ਉਹਨਾਂ ਤੋਂ ਫੜਿਆ ਗਿਆ ਹੁੰਦਾ ਤਾਂ ਉਸੇ ਟਾਈਮ ਦੱਸ ਦਿੰਦੇ ਵੀ ਨਸ਼ਾ ਫੜਿਆ ਗਿਆ, ਪਰਚਾ ਹੋ ਜਾਂਦਾ। ਨਾ ਕੋਈ ਪਰਚਾ, ਨਾ ਕੋਈ ਵਾਰੰਟ, ਡੈਥ ਸਿੱਧਾ, ਕਿਡਨੈਪਡ, 2 ਘੰਟੇ ਦੇ ਵਿੱਚ ਕਹਾਣੀ ਖਤਮ। 5:30 ਤੇ ਮੇਰੀ ਗੱਲ ਹੋਈ ਹੈ, 7:30 ਡੈਥ ਹੋ ਗਈ, 2 ਘੰਟੇ ਦੇ ਵਿੱਚ ਸਭ ਕੁਝ ਖਤਮ।
ਕੋਈ ਕ੍ਰਿਮੀਨਲ ਪਿਛੋਕੜ ਤਾਂ ਨਹੀਂ?
ਨਾ ਜੀ ਨਾ, ਕੋਈ ਵੀ ਨਹੀਂ ਜੀ, ਕੋਈ ਸਿੰਗਲ ਕਦੇ ਕੋਈ ਕੇਸ ਨਹੀਂ, ਕਦੇ ਕੋਈ ਇਦਾਂ ਦਾ ਕੋਈ ਉੱਚੀ ਨੀਵੀਂ ਗੱਲ ਨਹੀਂ, ਬਿਲਕੁਲ ਕਲੀਨ ਰਿਕਾਰਡ।